ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਨਾਲ ਅਸੀਂ ਵੀ ਠੀਕ ਹਾਂ ਜੀ। ਲੋ ਜੀ, ਅੱਜ ਆਪਾਂ ਤੁਹਾਡੇ ਵਾਸਤੇ ਇੱਕ ਹੋਰ ਵੀਡੀਓ ਲੈ ਕੇ ਆਏ ਹਾਂ। ਇਹ ਵੀਡੀਓ ਹੈਗੀ ਜੀ ਆਪਣੀ ਗਰਮ ਸ਼ਾਲ ਤੇ ਕੋਟੀਆਂ ਤੇ, ਠੀਕ ਹੈ ਜੀ। ਹੁਣ ਆਪਣੀਆਂ ਸਰਦੀਆਂ ਖਤਮ ਹੋਣ ਵਾਲੀਆਂ ਨੇ, ਮਤਲਬ ਕਿ ਠੰਡ ਘੱਟੀ ਆ। ਹੁਣ ਠੰਡ ਸਵੇਰੇ ਸ਼ਾਮ ਹੀ ਹੁੰਦੀ ਆ, ਦਿਨੇ ਤਾਂ ਠੰਡ ਹੁੰਦੀ ਨਹੀਂ ਕਿਉਂਕਿ ਧੁੱਪ ਪੈਂਦੀ ਆ। ਤੇ ਆਪਾਂ ਕੋਟੀਆਂ ਸ਼ਾਲ ਆਪਾਂ ਨਹੀਂ ਲੈਂਦੇ ਹੈਗੇ, ਜਿਹੜੇ ਨਵੇਂ ਨੇ ਆਪਣੇ ਕੋਟੀ ਸ਼ਾਲ, ਉਹਨੂੰ ਕਿਸ ਤਰ੍ਹਾਂ ਆਪਾਂ ਧੋ ਕੇ ਰੱਖੀਏ ਜਿਹਦੇ ਨਾਲ ਉਹ ਨਾ ਤਾਂ ਸੁੰਗੜਨ, ਨਾਲੇ ਉਹਨਾਂ 'ਚ ਚਮਕ ਆਵੇ, ਠੀਕ ਹੈ। ਤੇ ਲੋ ਜੀ, ਇਹ ਹੋ ਗਈ ਜੀ ਆਪਣੀ ਕੋਟੀ, ਠੀਕ ਹੈ ਜੀ, ਜੈਕਟ ਸਮਝੋ। ਤੇ ਇਹ ਹੋ ਗਈ ਆਪਣੀ ਜੈਕਟ। ਇਹ ਜਦੋਂ ਮੈਂ ਹੁਣ ਦੂਜੇ ਨਾਰਮਲ ਪਾਣੀ ਦੇ ਵਿੱਚ ਧੋਨੀ, ਮਤਲਬ ਕਿ ਸਾਬਣ ਜਾਂ ਸਰਫ ਨਾਲ ਧੋਨੀ ਆ, ਇਹ ਬਿਲਕੁਲ ਇਕੱਠੀ ਹੋ ਜਾਂਦੀ, ਸੁੰਗੜ ਜਾਂਦੀ ਹੈ ਇਹ, ਕਿਉਂਕਿ ਇਹ ਵੈਲਵਟ ਚ ਆ ਗਈ, ਠੀਕ ਹੈ ਜੀ। ਤੇ ਇਹ ਹੋ ਗਿਆ ਜੀ ਆਪਣਾ ਗਰਮ ਚ ਸਟਾਲ, ਠੀਕ ਹੈ ਜੀ। ਤੇ ਇਹਨੂੰ ਆਪਾਂ ਇਸ ਤਰੀਕੇ ਨਾਲ ਧੋਵਾਂਗੇ, ਨਾ ਤਾਂ ਇਹਨਾਂ ਤੇ ਬੁਰ ਆਉਣਾ ਤੇ ਨਾਲ ਹੀ ਨਾ ਹੀ ਇਹ ਸੁੰਗੜਨ ਤੇ ਇਹਨਾਂ ਦੀ ਚਮਕ ਦੁੱਗਣੀ ਆਵੇ। ਕੀ ਕੀ ਯੂਜ਼ ਕਰਾਂਗੇ ਜੀ ਆਪਾਂ? ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਲਿਆ ਜੀ ਨਮਕ, ਠੀਕ ਹੈ ਜੀ। ਜਿਹੜਾ ਇਹ ਆਪਾਂ ਨਮਕ ਲਿਆ, ਇਹ ਇੱਕ ਤਾਂ ਆਪਣੇ ਕੱਪੜਿਆਂ ਦੇ ਵਿੱਚੋਂ ਮੈਲ ਕੱਢੂਗਾ, ਠੀਕ ਹੈ ਜੀ। ਤੇ ਦੂਜਾ ਇਹ ਰੰਗ ਪਕਾਊ, ਜੇ ਰੰਗ ਮਾੜਾ ਮੋਟਾ ਨਿਕਲਦਾ ਹੋਊ ਆਪਣੇ ਸ਼ਾਲ ਦੇ ਵਿੱਚੋਂ ਤਾਂ ਇਹ ਪੱਕਾ ਕਰ ਦੂ ਰੰਗ ਨੂੰ, ਠੀਕ ਹੈ ਜੀ। ਤੇ ਦੂਜੀ ਚੀਜ਼ ਹੈ ਜੀ, ਇਹ ਹੋ ਗਏ ਜੀ ਆਪਣੇ ਸ਼ੈਂਪੂ ਤੇ ਕੰਡੀਸ਼ਨਰ, ਠੀਕ ਹੈ ਜੀ। ਸ਼ੈਂਪੂ ਮੈਂ ਆਯੁਰਵੈਦਿਕ ਵਰਤਦੀ ਹਾਂ, ਉਹ ਸ਼ੈਂਪੂ ਮੈਂ ਨਾਲ ਨਹੀਂ ਧੋਂਦੀ ਹੈਗੀ, ਤੇ ਫਿਰ ਮੈਨੇ ਇਹ ਸ਼ੈਂਪੂ ਮੰਗਾਇਆ, ਡਵ ਦਾ ਸ਼ੈਂਪੂ ਆ ਇਹ, ਠੀਕ ਹੈ ਜੀ। ਤੇ ਡਵ ਦਾ ਹੀ ਕੰਡੀਸ਼ਨਰ ਹੈ। ਜਿਹੜਾ ਸ਼ੈਂਪੂ ਆ, ਇਹ ਸ਼ੈਂਪੂ ਮਤਲਬ ਕਿ ਕੱਪੜਿਆਂ ਵਿੱਚ ਮਤਲਬ ਕਿ ਚਮਕ ਜੀ ਲਿਆਊਗਾ, ਠੀਕ ਹੈ ਜੀ, ਤੇ ਜਿਹਨਾਂ ਨਾਲ ਸ਼ਾਈਨਿੰਗ ਜੀ ਆਉਣ ਲੱਗ ਜੂਗੀ। ਜਿਹੜਾ ਕੰਡੀਸ਼ਨਰ ਹੈ, ਕੰਡੀਸ਼ਨਰ ਵੀ ਕੱਪੜਿਆਂ ਨੂੰ ਬਹੁਤ ਹੀ ਖੁਸ਼ਬੂਦਾਰ ਤੇ ਮਤਲਬ ਕਿ ਫਲਾਵਟ ਜੀ ਚ ਕਰ ਦੂਗਾ ਕੱਪੜਿਆਂ ਨੂੰ ਤੇ ਸੁੰਗਣ ਨਹੀਂ ਦਊਗਾ। ਤੇ ਚੌਥੀ ਚੀਜ਼ ਪਊਗੀ ਜੀ ਇਹਦੇ ਵਿੱਚ ਮਿੱਠਾ ਸੋਡਾ, ਉਹ ਮੈਂ ਸਕਿੱਪ ਕਰਦੀ ਹਾਂ ਕਿਉਂਕਿ ਆਪਣੇ ਲਵੇ ਨਹੀਂ ਹੈਗਾ। ਤੇ ਜਿਹੜਾ ਮਿੱਠਾ ਸੋਡਾ ਜੀ, ਉਹ ਜਿਹੜਾ ਆਪਾਂ ਖਾਣ ਵਾਲਾ ਸੋਡਾ ਬ੍ਰੈਡਾਂ ਪਕੌੜਿਆਂ ਦੇ ਵਿੱਚ ਵਰਤਦੇ ਹੁੰਦੇ ਆ, ਉਹ ਮਿੱਠਾ ਸੋਡਾ ਆਪਾਂ ਕੱਪੜੇ ਧੋਣ ਵਿੱਚ ਵਰਤ ਸਕਦੇ, ਕਿਉਂਕਿ ਉਹਦੇ ਨਾਲ ਆਪਣੀ ਜਿਹੜੀ ਕੱਪੜੇ ਦੀ ਫਲਾਵਟ ਹੈ ਉਹ ਦੁੱਗਣੀ ਹੋ ਜੂਗੀ, ਠੀਕ ਹੈ ਜੀ, ਸੁੰਗਣਗੇ ਨਹੀਂ ਕੱਪੜੇ। ਮਿੱਠਾ ਸੋਡਾ ਤੁਸੀਂ ਜ਼ਰੂਰ ਵਰਤਿਓ, ਜੇ ਮਿੱਠਾ ਸੋਡਾ ਨਹੀਂ ਹੈਗਾ ਤਾਂ ਤੁਸੀਂ ਸਿਰਕਾ ਵੀ ਪਾ ਸਕਦੇ ਹੋ ਉਹਦੀ ਥਾਂ ਤੇ, ਠੀਕ ਹੈ ਜੀ। ਮੇਰੇ ਲਵੇ ਦੋ ਹੀ ਚੀਜ਼ਾਂ ਨਹੀਂ ਹੈਗੀਆਂ, ਮੈਂ ਸਕਿੱਪ ਕਰ ਦਿੱਤੀਆਂ ਨੇ। ਤੇ ਚਲੋ ਜੀ, ਹੁਣ ਆਪਾਂ ਇੱਕ ਨਾਰਮਲ ਬੱਠਲ ਦੇ ਵਿੱਚ ਪਾਣੀ ਪਾ ਲਿਆ, ਮਤਲਬ ਕਿ ਨਾਰਮਲ ਪਾਣੀ ਪਾ ਲਿਆ, ਨਾ ਜ਼ਿਆਦਾ ਪਾਣੀ ਗਰਮ ਨਾ ਜ਼ਿਆਦਾ ਠੰਡਾ, ਠੀਕ ਹੈ ਜੀ। ਉਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਆਪਾਂ ਪਾਵਾਂਗੇ ਨਮਕ। ਤੇ ਚਲੋ ਜੀ, ਚੱਲਦੇ ਹਾਂ ਆਪਾਂ ਬਾਹਰ। ਲੋ ਜੀ, ਆ ਲਿਆ ਆਪਣੇ ਪਾਣੀ ਪਾ ਲਿਆ ਸੀ ਬੱਠਲ ਦੇ ਵਿੱਚ, ਇਹਦੇ ਵਿੱਚ ਪਾਵਾਂਗੇ ਨਮਕ, ਠੀਕ ਹੈ ਜੀ। ਤੇ ਨਾਲ ਪਾਵਾਂਗੇ ਆਪਾਂ ਸ਼ੈਂਪੂ। ਜੇ ਤੁਹਾਡੇ ਲਈ ਸ਼ੈਂਪੂ ਬੇਬੀ ਸ਼ੈਂਪੂ ਹੈਗਾ ਤੁਸੀਂ ਉਹ ਵੀ ਵਰਤ ਸਕਦੇ ਹੋ, ਜੇ ਹੋਰ ਕੋਈ ਸ਼ੈਂਪੂ ਹੈਗਾ ਤਾਂ ਤੁਸੀਂ ਉਹ ਵੀ ਵਰਤ ਸਕਦੇ ਹੋ, ਪਰ ਆਯੁਰਵੈਦਿਕ ਸ਼ੈਂਪੂ ਨਹੀਂ ਵਰਤਣਾ, ਠੀਕ ਹੈ ਜੀ।
ਨਾਲ ਹੀ ਪਾਉਂਦੇ ਇਹਦੇ ਵਿੱਚ ਆਪਾਂ ਕੰਡੀਸ਼ਨਰ। ਇਹ ਹੋ ਗਿਆ ਆਪਣਾ ਕੰਡੀਸ਼ਨਰ। ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਮਿਕਸ ਕਰਕੇ ਇਹਦੇ ਵਿੱਚ ਆਪਾਂ ਜਿਹੜੇ ਇਹ ਕੱਪੜੇ ਨੇ ਡੋਬ ਲਵਾਂਗੇ। ਤਾਂ ਆਪਾਂ ਨੇ ਜਿਹੜਾ ਆਪਣਾ ਸਟਾਲ ਹੈ, ਇਹਨੂੰ ਆਪਾਂ ਚੰਗੀ ਤਰ੍ਹਾਂ ਡੋਬ ਕੇ ਇਦਾਂ ਹੌਲੀ ਹੌਲੀ ਇਦਾਂ ਮਲਣਾ। ਇਹਦੇ ਕੋਈ ਥਾਪੀ ਨਹੀਂ ਲਗਾਉਣੀ ਹੈਗੀ, ਕੋਈ ਬਰੱਸ਼ ਨਹੀਂ ਲਗਾਉਣਾ, ਸਿਰਫ ਇਹਨੂੰ ਪੋਲੇ ਪੋਲੇ ਹੱਥਾਂ ਨਾਲ ਮਲਣਾ। ਇਹ ਜਿਹੜਾ ਆਪਣਾ ਸਟਾਲ ਹੈ, ਨਾ ਤਾਂ ਇਹ ਸੁੰਗੜੂਗਾ ਤੇ ਨਾ ਹੀ ਇਹਦੀ ਕਲਰ ਵਗੈਰਾ ਨਿਕਲੂਗਾ। ਇਸ ਤਰ੍ਹਾਂ ਹੀ ਆਪਾਂ ਜਿਹੜੀ ਆਪਣੀ ਇਹ ਜੈਕਟ ਆ, ਇਹਨੂੰ ਇਦਾਂ ਇਹਦੇ ਵਿੱਚ ਡੋਬ ਲੈਂਦੇ ਹਾਂ। ਇਹਨੂੰ ਵੀ ਇਦਾਂ ਕਰਕੇ ਆਪਾਂ ਚੰਗੀ ਤਰ੍ਹਾਂ ਵਾਸ਼ ਕਰ ਲਵਾਂਗੇ। ਲਓ ਜੀ, ਆਪਣੀ ਦੇਖੋ ਜੈਕਟ ਧੋ ਲਈ ਆ, ਕਿੰਨੀ ਮੈਲ ਨਿਕਲੀ ਹੈ। ਨਮਕ ਨੇ ਸਾਰੀ ਮੈਲ ਕੱਢ ਦਿੱਤੀ ਇਹਦੀ ਬਾਹਰ। ਸਟਾਲ ਆਪਣਾ ਵੀ ਨਿਖਰ ਗਿਆ। ਤੇ ਹੁਣ ਇਹ ਪਾਣੀ ਨੂੰ ਆਪਾਂ ਡੋਲ ਦਿੰਦੇ ਹਾਂ ਤੇ ਇਹਦੇ ਦੋ ਤਿੰਨ ਪਾਣੀ ਕੱਢ ਲਾਂਗੇ, ਸਾਫ਼ ਪਾਣੀ। ਦੇਖੋ ਜੀ, ਆਪਣਾ ਜਿਹੜਾ ਦੂਜਾ ਪਾਣੀ ਸੀ, ਉਹਦੇ ਵਿੱਚੋਂ ਵੀ ਦੇਖੋ ਕਿੰਨੀ ਮੈਲ ਨਿਕਲੀ ਆ। ਤੀਜੇ ਪਾਣੀ 'ਚ ਇਹ ਸਾਫ਼ ਹੋਣਗੇ। ਲੋ ਜੀ, ਆਪਾਂ ਨੇ ਤੀਜਾ ਪਾਣੀ ਕੱਢ ਲਿਆ। ਦੇਖੋ ਕਿੰਨਾ ਆਪਣਾ ਮਤਲਬ ਕਿ ਸਟਾਲ ਵੀ ਸਾਫ਼ ਹੋ ਗਿਆ ਤੇ ਆਪਣੀ ਕੋਟੀ ਵੀ ਇਦਾਂ ਹੀ, ਜੈਕਟ ਇਹ ਵੀ ਸਾਫ਼ ਹੋ ਗਈ। ਹੁਣ ਆਪਾਂ ਕੀ ਕਰਨਾ ਜੀ, ਇਹਨੂੰ ਨਿਚੋੜ ਕੇ ਮਸ਼ੀਨ ਦੇ ਵਿੱਚ ਸੁਕਾ ਕੇ ਇਹਨੂੰ ਪਾ ਕੇ ਸੁੱਕਣੇ ਪਾਉਂਦੇ ਆ, ਫਿਰ ਤੁਹਾਨੂੰ ਦਿਖਾਉਂਦੇ ਆ। ਲੋ ਜੀ, ਆਪਾਂ ਨੇ ਜੈਕਟ ਵੀ ਸੁਕਾ ਲਈ ਹੈ, ਠੀਕ ਹੈ ਜੀ, ਨਾਲੇ ਆਪਾਂ ਨੇ ਸਟਾਲ ਸੁਕਾ ਲਿਆ ਤੇ ਬਹੁਤ ਹੀ ਵਧੀਆ ਨਿਖਰ ਗਏ ਨੇ ਆਪਣੇ ਕੱਪੜੇ ਤੇ ਚਮਕਦਾਰ ਬਣ ਗਏ ਨੇ। ਬਿਲਕੁਲ ਤਾਂ ਇਹ ਸੁੰਗੜੇ ਨਹੀਂ ਹੈਗੇ ਤੇ ਪੂਰੇ ਵਧੀਆ, ਮਤਲਬ ਕਿ ਐਨ ਵਧੀਆ ਨਿਖਰ ਗਏ ਨੇ। ਤੇ ਲੋ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਈ ਤਾਂ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਨਾ। ਤੇ ਇਸੇ ਤਰ੍ਹਾਂ ਮਿਲਾਂਗੇ ਕੱਲ੍ਹ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।